ਕਲਾ ਦੇ ਧਨੀ ਧੰਨ ਧੰਨ ਬਾਬਾ ਵਿਸ਼ਵਕਰਮਾ ਜੀ ਦਾ ਜਨਮ ਦਿਹਾੜਾ ਸੇਵਾ ਸੁਸਾਇਟੀ ਬਾਬਾ ਵਿਸ਼ਵਕਰਮਾ, ਪ੍ਰਵਾਸੀ ਭਾਰਤੀ ਅਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਤਲਵੰਡੀ ਚੌਧਰੀਆਂ ਵਿਖੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਮਨਾਇਆ ਗਿਆ। ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਉਪਰੰਤ ਸੁੰਦਰ ਦੀਵਾਨ ਸਜਾਏ ਗਏ, ਜਿਸ ਵਿੱਚ ਗੁਰਦੁਆਰਾ ਬੇਬੇ ਨਾਨਕੀ ਖੂਹ ਸਾਹਿਬ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਹਰਚੰਦ ਸਿੰਘ ਭਾਰਜ ਅਤੇ ਸਤਨਾਮ ਸਿੰਘ ਹੰਸ ਨੇ ਕੀਰਤਨ ਕਰਕੇ ਸੰਗਤਾਂ ਨੂੰ ਗੁਰਚਰਨਾਂ ਨਾਲ ਜੋੜਿਆ। ਢਾਡੀ ਜਥਾ ਗਿਆਨੀ ਗੁਰਦੇਵ ਸਿੰਘ ਕੋਮਲ ਸ਼ਾਹਕੋਟ, ਕਵੀਸ਼ਰੀ ਜਥਾ ਭਾਈ ਨਰਿੰਦਰ ਸਿੰਘ ਨਿਮਾਣਾ ਅਤੇ ਭਾਈ ਲੱਖਾ ਸਿੰਘ ਮਹਿਰਵਾਲਾ ਨੇ ਕਵਿਤਾਵਾਂ ਗਾ ਕੇ ਹਾਜ਼ਰੀ ਲਗਾਈ। ਸਮਾਗਮ ਵਿੱਚ ਵਿਸ਼ੇਸ਼ ਤੌਰ ਤੇ ਪੁੱਜੇ ਗੁਰਦੁਆਰਾ ਦਮਦਮਾ ਸਾਹਿਬ ਦੇ ਮੁੱਖ ਸੇਵਾਦਾਰ ਬਾਬਾ ਹਰਜੀਤ ਸਿੰਘ ਨੇ ਸੰਗਤਾਂ ਦੇ ਸਨਮੁਖ ਹੁੰਦਿਆਂ ਆਖਿਆ ਕਿ ਸੇਵਾ ਸੁਸਾਇਟੀ ਬਾਬਾ ਵਿਸ਼ਵਕਰਮਾ ਜੀ ਦੇ ਸੇਵਾਦਾਰਾਂ ਦਾ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਦੱਸਿਆ। ਮਨਜੀਤ ਸਿੰਘ ਬੱਬ ਨੇ ਬਾਬਾ ਵਿਸ਼ਵਕਰਮਾ ਜੀ ਦੇ ਜਨਮ ਦਿਹਾੜੇ ਦੀਆਂ ਸਮੂਹ ਪੰਜਾਬੀਆਂ ਨੂੰ ਵਧਾਈਆਂ ਦਿੱਤੀਆਂ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਨਾਨਕ ਹੁਕਮ ਪਛਾਣੈ, ਸੁਖ ਹੋਵੇ ਦਿਨ ਰਾਤੀ। ਵਾਲੀਏ ਕੁਲ ਆਲਮ ਭਗਤ ਵਸ਼ਲ ਕਰੁਣਾ ਨਿਧਾਨ ਸਰਵਰੇ ਕਾਇਨਾਤ ਪ੍ਰੀਤਾਂ ਦੇ ਪਹਿਰੇਦਾਰ ਹਾਜ਼ਰਾ ਹਜੂਰ ਸਰਬੱਤ ਕਲਾ ਭਰਪੂਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਵਿੱਚ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਕੁਝ ਕਹਿਣ ਤੋਂ ਪਹਿਲਾਂ ਸਤਿਗੁਰਾਂ ਦੇ ਹਾਜ਼ਰੀਆਂ ਲਵਾਈਏ, ਚਰਨਾਂ ਵਿੱਚ ਨਮਸਕਾਰ ਕਰੀਏ। ਸਾਰੀਆਂ ਸੰਗਤਾਂ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋ ਗਿਆ ਬੇਚੈਨ ਜੀ, ਕਿਹੜੀ ਕਰ ਅੱਜ ਆ ਗਿਆ ਨਰੈਣ ਜੀ, ਕਿਹੜੀ ਕਰ ਅੱਜ ਆ ਗਿਆ ਨਰੈਣ ਜੀ।
ਮੰਗਦਾ ਉਧਾਰ ਮੰਗਦਾ ਉਧਾਰ ਮੇਰਾ ਦਾਤ ਬਾਪ ਦੀ, ਲੈ ਕੇ ਤੇ ਉਧਾਰ ਮੋੜਦਾ ਸ਼ਵਾਬ ਦੀ, ਲੈ ਕੇ ਤੇ ਉਧਾਰ ਮੋੜੇ।
ਮੋਤੀਆਂ ਨਾਲ ਸਜਾਤੀ ਬਾਬੇ ਵਿਸ਼ਵਕਰਮਾ ਨੇ ਲੰਕਾ ਪਲਾਂ ਦੇ ਵਿੱਚ ਬਣਾਤੀ, ਬਾਬੇ ਵਿਸ਼ਵਕਰਮਾ ਨੇ ਲੰਕਾ ਪਲਾਂ ਦੇ ਵਿੱਚ ਬਣਾਤੀ।
ਛੇਟੇ ਪਾਰਬਤੀ ਸੀ, ਛੇਟੇ ਪਾਰਬਤੀ ਸੀ, ਜਾਂਦੇ ਅਰਜ ਗੁਜ਼ਾਰੀ। ਉਹਦਾ ਨਾਮ ਲਈ ਦਸ ਕਲਾਵਾਂ ਜਾਗਦੀਆਂ, ਉਹਦਾ ਨਾਮ ਲਈ ਦਸ ਕਲਾਵਾਂ ਜਾਗਦੀਆਂ। ਉਹਦੀ ਕਾਰਾਗਰੀ ਨੇ, ਉਹਦੀ ਕਾਰਾਗਰੀ ਨੇ ਧਰਤੀ ਖੂਬ ਸ਼ਿੰਗਾਰੀ। ਉਹਦੀਆਂ ਨਜ਼ਰਾਂ ਦੇ ਨਾਲ ਲੰਕਾ ਬਣ ਗਈ ਸੋਨੇ ਦੀ, ਉਹਦੀਆਂ ਨਜ਼ਰਾਂ ਦੇ ਨਾਲ ਲੰਕਾ ਬਣ ਗਈ ਸੋਨੇ ਦੀ। ਜੇ ਉਹ ਨਜ਼ਰ ਕਰੇ ਤਾਂ, ਜੇ ਉਹ ਨਜ਼ਰ ਕਰੇ ਤਾਂ ਲੋਹਾ ਬਣ ਜੇ ਆਰੀ। ਜੀ। ਅੱਜ ਪੰਥ ਨੂੰ ਹਿਲਾਉਣਾ ਹੁਣ ਪੂਰੀਆਂ ਨਾ ਥੋੜਾ, ਅੱਜ ਪੰਥ ਨੂੰ ਹਿਲਾਉਣਾ ਹੁਣ ਪੂਰੀਆਂ ਨਾ ਥੋੜਾ। ਵੈਰੀ ਖੰਗਦਾ ਨਾ ਕਦੇ ਕਿਤੇ ਜੇਲ੍ਹ ਵਿੱਚ ਜੇ ਬੈਠਾ ਹੁੰਦਾ ਨਾ ਹਵਾਰਾ। ਦੁੱਕੀ ਟਿੱਕੀ ਨਹੀਂ ਸੀ ਰਹਿਣੀ ਅੱਜ ਭਿੰਡਰਾਂ ਦਾ ਸ਼ਹਿਰ ਕਿਤੇ ਆ ਜਾਵੇ ਦੁਬਾਰਾ। ਦੁੱਕੀ ਟਿੱਕੀ ਨਹੀਂ ਸੀ ਰਹਿਣੀ ਅੱਜ ਭਿੰਡਰਾਂ ਦਾ ਸ਼ਹਿਰ ਕਿਤੇ ਆ ਜਾਵੇ ਦੁਬਾਰਾ। ਗ੍ਰੰਥੀ ਅਤੇ ਪੰਥ ਦੀ ਬੇਅਦਬੀ ਜੋ ਹੋ ਰਹੀ, ਕਰਕੇ ਯਾਦ ਕੌਮ ਸ਼ੇਰਾਂ ਦਾ ਰੋ ਰਹੀ। ਗ੍ਰੰਥੀ ਅਤੇ ਪੰਥ ਦੀ ਬੇਅਦਬੀ ਜੋ ਹੋ ਰਹੀ, ਕਰਕੇ ਯਾਦ ਕੌਮ ਸ਼ੇਰਾਂ ਮੈਨੂੰ ਰੋ ਰਹੀ। ਹੁੰਦਾ ਜੇ ਜਿਉਂਦੇ ਅੱਜ ਭਿੰਡਰਾਂ ਵਾਲਾ ਸਮਾਂ ਆਉਂਦਾ ਨਾ ਹੀ ਮਾੜਾ। ਦੁੱਕੀ ਟਿੱਕੀ ਨਹੀਂ ਸੀ ਰਹਿਣੀ ਅੱਜ ਪਿੰਡਰਾਂ ਦਾ ਸ਼ਹਿਰ ਕਿਤੇ ਆ ਜਾਵੇ ਦੁਬਾਰਾ। ਦੁੱਕੀ ਤਿੱਕੀ ਨਹੀਂ ਸੀ ਰਹਿਣੀ ਅੱਜ ਪਿੰਡਰਾਂ ਦਾ ਸ਼ਹਿਰ ਕਿਤੇ ਆ ਜਾਵੇ ਦੁਬਾਰਾ। ਆ ਕਰਦਾ ਚਲਾਕੀਆਂ ਹਵਾਰੇ ਦਿੱਤਾ ਸੋਧ ਸੀ, ਮਾਰਿਆ ਥੱਪੜ ਜਦੋਂ ਆ ਗਿਆ ਕਰੋਧ ਸੀ। ਕਰਦਾ ਚਲਾਕੀਆਂ ਹਵਾਰੇ ਦਿੱਤਾ ਸੋਧ ਸੀ, ਮਾਰਿਆ ਥੱਪੜ ਜਦੋਂ ਆ ਗਿਆ ਕਰੋਧ ਸੀ। ਮਾਰ ਕੇ ਚੰਡੂੜਾ ਦਿੱਤੀ ਪੁਲਿਸ ਹਿਲਾ, ਬੱਲੇ ਤੇਰੇ ਹੁਸ਼ਿਆਰਾ। ਦੁੱਕੀ ਤਿੱਕੀ ਨਹੀਂ ਸੀ ਰਹਿਣੀ ਅੱਜ ਪਿੰਡਰਾਂ ਦਾ ਸ਼ਹਿਰ ਕਿਤੇ ਆ ਜਾਵੇ ਦੁਬਾਰਾ। ਦੁੱਕੀ ਤਿੱਕੀ ਨਹੀਂ ਸੀ ਰਹਿਣੀ ਅੱਜ ਪਿੰਡਰਾਂ ਦਾ ਸ਼ਹਿਰ ਕਿਤੇ ਆ ਜਾਵੇ ਦੁਬਾਰਾ। ਕੋਮਲ ਤੇ ਬਾਜਾਂ ਵਾਲੜੇ ਦੀ ਬੜੀ ਮਿਹਰ ਸੀ, ਜ਼ਾਲਮਾਂ ਨੂੰ ਸੱਤ ਨਾਲ ਲਾਉਂਦਾ ਨੀ ਉਹ ਦੇਰ ਸੀ। ਆ ਕੋਮਲ ਤੇ ਬਾਜਾਂ ਵਾਲੜੇ ਦੀ ਬੜੀ ਮਿਹਰ ਸੀ, ਜ਼ਾਲਮਾਂ ਨੂੰ ਸੁੱਧ ਨਾਲ ਲਾਉਂਦਾ ਨੀ ਉਹ ਦੇਰ ਸੀ। ਮੰਨਦਾ ਨਾ ਹਾਰ ਸੀ ਬੁੱਢਣ ਵਾਲੀ ਆ ਪੈਂਦਾ ਵੈਰਿਆਂ ਤੇ ਭਾਰਾ। ਦੁੱਕੀ ਤਿੱਕੀ ਨਹੀਂ ਸੀ ਰਹਿਣੀ ਅੱਜ ਪਿੰਡਰਾਂ ਦਾ ਸ਼ਹਿਰ ਕਿਤੇ ਆ ਜਾਵੇ ਦੁਬਾਰਾ। ਦੁੱਕੀ ਤਿੱਕੀ ਨਹੀਂ ਸੀ ਰਹਿਣੀ ਅੱਜ ਪਿੰਡਰਾਂ ਦਾ ਸ਼ਹਿਰ ਕਿਤੇ ਆ ਜਾਵੇ ਦੁਬਾਰਾ। ਦੁੱਕੀ ਤਿੱਕੀ ਨਹੀਂ ਸੀ ਰਹਿਣੀ ਅੱਜ ਪਿੰਡਰਾਂ ਦਾ ਸ਼ਹਿਰ ਕਿਤੇ ਆ ਜਾਵੇ ਦੁਬਾਰਾ। ਓ ਹੋ।
ਸਰਦਾਰ ਕੁਲਤਾਰ ਸਿੰਘ ਜੀ ਹੁਣਾਂ ਵੱਲੋਂ ਸੌ ਦਮੜਾ ਢਾਡੀ ਜਥੇ ਨੂੰ ਸਪੈਸ਼ਲ ਇਨਾਮ ਭੇਜਿਆ ਗਿਆ, ਧੰਨਵਾਦ ਕਰਦੇ ਹਾਂ। ਇਹਨਾਂ ਕੁਝ ਕਹਿੰਦੇ ਹੋਏ ਖਿਮਾ ਦੇ ਜਾਚਕ ਹਾਂ। ਕੋਟਾਨ ਕੋਟਵਾਰ ਧੰਨਵਾਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦੇ ਹਾਂ, ਪ੍ਰਧਾਨ ਸਾਹਿਬ ਸਰਦਾਰ ਮਨਜੀਤ ਸਿੰਘ ਜੀ ਹੋਣਾ ਦਾ, ਜਿਨ੍ਹਾਂ ਨੇ ਰੱਬ ਵਰਗੀਆਂ ਸੰਗਤਾਂ ਦੇ ਦਰਸ਼ਨ ਦੀਦਾਰ ਕਰਵਾਏ ਨੇ। ਤੇ ਸਾਊਂਡ ਵਾਲੇ ਵੀਰ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ, ਬਹੁਤ ਵਧੀਆ ਸਾਊਂਡ ਸਰਵਿਸ ਵੀਰ ਦੀ।
ਕੀ ਨਾਮ ਹੈ ਜੀ?
ਮੇਰਾ ਨਾਮ ਹਰਚੰਦ ਸਿੰਘ ਜੀ, ਤਲਵੰਡੀ ਚੌਧਰੀਆਂ।
ਅੱਜ ਬਾਬਾ ਵਿਸ਼ਵਕਰਮਾ ਜੀ ਦਾ ਸਮਾਗਮ ਕਰਾਇਆ, ਜਿਹੜਾ ਕਲਾ ਦਾ ਧਨੀ ਮੰਨੇ ਜਾਂਦੇ, ਪੂਰੇ ਸੰਸਾਰ ਭਰ ਵਿੱਚ ਮਨਾਇਆ ਜਾ ਰਿਹਾ ਹੈ, ਤਲਵੰਡੀ ਚੌਧਰੀਆਂ ਵਿੱਚ ਹੀ ਮਨਾਇਆ ਗਿਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭਾ ਸੰਗਤਾਂ ਨੂੰ ਬਾਬਾ ਵਿਸ਼ਵਕਰਮਾ ਜੀ ਦੇ, ਧੰਨ ਧੰਨ ਬਾਬਾ ਵਿਸ਼ਵਕਰਮਾ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਪਿੰਡ ਤਲਵੰਡੀ ਚੌਧਰੀਆਂ ਦੀ ਸੰਗਤ ਵੱਲੋਂ, ਸਾਰੇ ਇਲਾਕੇ ਦੀ ਸੰਗਤ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਧੰਨ ਧੰਨ ਬਾਬਾ ਵਿਸ਼ਵਕਰਮਾ ਜੀ ਦਾ ਜਨਮ ਦਿਹਾੜਾ, ਪ੍ਰਕਾਸ਼ ਦਿਹਾੜਾ ਮਨਾਇਆ ਗਿਆ। ਸਭਾ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਸੱਚੇ ਪਾਤਸ਼ਾਹ ਜੀ ਕਿਰਪਾ ਕਰਕੇ ਹਰ ਸਾਲ ਦੀ ਤਰ੍ਹਾਂ ਇਸੇ ਤਰ੍ਹਾਂ ਹੀ ਆਪ ਦੀਆਂ ਸੰਗਤਾਂ ਤੋਂ ਸੇਵਾ ਲੈਂਦੇ ਹਨ। ਸੱਚੇ ਪਾਤਸ਼ਾਹ ਜੀ ਮੂਹਰੇ ਅਰਦਾਸਾਂ ਬੇਨਤੀਆਂ ਹਨ ਸਾਡੀਆਂ ਕਿ ਅੱਗੇ ਤੋਂ ਵੀ ਵੱਧ ਚੜ੍ਹ ਕੇ ਸਭਾ ਸੰਗਤਾਂ ਨੂੰ ਉਦਮ ਉਪਰਾਲਾ ਬਖਸ਼ਿਸ਼ ਕਰਨ, ਆਪ ਜੀ ਦਾ ਪ੍ਰਕਾਸ਼ ਪੁਰਬ ਵੱਧ ਚੜ੍ਹ ਕੇ ਸੰਗਤਾਂ ਮਨਾ ਸਕਣ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਮਿਹਰ ਕਰਨ, ਦਇਆ ਕਰਨ ਜੀ।
ਜਿਸ ਤਰ੍ਹਾਂ ਅਹ, ਪੂਰੇ ਸੰਸਾਰ ਭਰ ਵਿੱਚ ਬਾਬਾ ਵਿਸ਼ਵਕਰਮਾ ਜੀ ਦਾ ਜਨਮ ਦਿਹਾੜਾ ਮਨਾਇਆ ਜਾਂਦਾ, ਉਹ ਕਲਾ ਦੇ ਧਨੀ ਮੰਨੇ ਜਾਏ ਆ।
ਹਾਂਜੀ,
ਤੇ ਇਸ ਤਰ੍ਹਾਂ ਮੈਂ ਅ, ਪ- ਸੰਸਾਰ ਭਰ ਵਿੱਚ, ਖਾਸ ਕਰਕੇ ਪੰਜਾਬ ਵਿੱਚ ਆਪਣੇ ਬਾਬਾ ਵਿਸ਼ਵਕਰਮਾ ਜੀ ਦੇ ਮੰਦਿਰ ਬਹੁਤ ਘੱਟ ਆ ਜਾਂ ਗੁਰਦੁਆਰੇ ਸਮ- ਸਮਾਗਮ ਬਹੁਤ ਘੱਟ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹ ਵੀ ਇਲਾਕੇ ਦੀਆਂ ਸੰਗਤਾਂ ਉਪਰਾਲਾ ਕਰ ਰਹੀਆਂ ਵਾ। ਪਿੰਡ ਤਲਵੰਡੀ ਚੌਧਰੀ ਦੀਆਂ ਸੰਗਤਾਂ ਵੀ ਐਤਕੀ ਉਪਰਾਲਾ ਕਰਨ ਦੇ ਯੋਗ ਆ ਕਿ ਕੋਈ ਨਾ ਕੋਈ ਜ਼ਰੂਰ ਬਾਬਾ ਜੀ ਦਾ ਸਥਾਨ ਇੱਥੇ ਬਣਾਇਆ ਜਾਵੇ, ਜਿੱਥੇ ਸਵੇਰੇ ਸ਼ਾਮ ਆਣ ਕੇ ਨਮਸਕਾਰ ਕੀਤੀ ਜਾਵੇ, ਬਾਬਾ ਵਿਸ਼ਵਕਰਮਾ ਜੀ ਦਾ ਨਾਮ ਧਿਆਇਆ ਜਾ ਸਕੇ। ਉਹਨਾਂ ਦੇ ਉਪਰਾਲੇ ਨੂੰ ਹੋਰ ਸ- ਸਤਿਗੁਰੂ ਜੀ ਬਖਸ਼ਿਸ਼ ਕਰਨ, ਮਿਹਰ ਕਰਨ ਕਿ ਸੰਗਤਾਂ ਦੇ ਉਪਰਾਲੇ ਨੂੰ ਬਲ ਬਖਸ਼ਣ ਕਿ ਸੰਗਤਾਂ ਇਸ ਦੇ ਮੰਦਰ, ਸਤਿਗੁਰਾਂ ਜੀ ਦੇ ਮੰਦਰ ਦਾ ਉਸਾ ਉਸਾਰੀ ਕਰਨ ਦਾ ਉਪਰਾਲਾ ਕਰ ਸਕਣ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ।
ਕੀ ਨਾਮ ਹੈ ਜੀ?
ਮੇਰਾ ਨਾਮ ਗੁਰਸ਼ਰਨ ਸਿੰਘ, ਪਿੰਡ ਤਲਵੰਡੀ ਚੌਧਰੀਆਂ।
ਅੱਜ ਬਾਬਾ ਵਿਸ਼ਵਕਰਮਾ ਜੀ ਦਾ ਦ- ਦਿਨ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ ਜੀ ਉਹਦੇ ਬਾਰੇ?
ਮੇਰਾ ਸੁੱਚਾ ਸਮੁੱਚਾ ਪਰ- ਅਹ ਤਲਵੰਡੀ ਚੌਧਰੀਆਂ ਨਗਰ ਨਿਵਾਸ ਅਤੇ ਦੁਕਾਨਦਾਰ ਸਾਰੇ ਅੱਜ ਧੰਨ ਧੰਨ ਬਾਬਾ ਵਿਸ਼ਵਕਰਮਾ ਜੀ ਦਾ ਜਨਮ ਦਿਹਾੜਾ ਮਨਾ ਰਹੇ ਨੇ। ਮ- ਮੇਰੇ ਵੱਲੋਂ ਤੇ ਮੇਰੇ ਸਾਰੇ ਨਗਰ ਨਿਵਾਸੀਆਂ ਵੱਲੋਂ ਧੰਨ ਧੰਨ ਬਾਬਾ ਵਿਸ਼ਵਕਰਮਾ ਜੀ ਦੇ ਜਨਮ ਦਿਨ ਦੀਆਂ ਸਭ ਨੂੰ ਬਹੁ- ਬਹੁਤ ਬਹੁਤ ਵਧਾਈਆਂ ਜੀ, ਔਰ ਸਾਰੇ ਨਗਰ ਨਿਵਾਸੀਆਂ ਵੱਲੋਂ ਸਾਰਿਆਂ ਦਾ ਆਇਆਂ ਨੂੰ ਜੀ ਆਇਆਂ ਆਖਦੇ ਹੋਏ ਧੰਨਵਾਦ ਕਰਦੇ ਹਾਂ।